ਜੀ, ਤੁਸੀਂ ਜਿਹੜੀ ਸੇਵਾ ਕਰਦੇ ਪਏ ਹੋ, ਕਿਸ ਤਰ੍ਹਾਂ ਦੀ ਸੇਵਾ ਕਰਦੇ, ਮੈਂ ਤੁਹਾਡੇ ਮੂੰਹੋਂ ਹੀ ਸੁਣਨਾ ਚਾਹੁੰਦਾ।
ਨਹੀਂ, ਇਹ ਸੇਵਾ ਨਹੀਂ, ਆਪਣਾ ਫਰਜ਼ ਹੈਗਾ ਵਾ। ਆਪਾਂ ਪੰਜਾਬ ਦਾ ਹੀ ਖਾਂਦੇ ਆ ਤੇ ਜੇ ਪੰਜਾਬ ਤੇ ਭੀੜ ਹੋਈ ਆ ਤਾਂ ਆਪਾਂ ਸਾਰਿਆਂ ਨੂੰ ਹੰਭਲਾ ਮਾਰਨਾ ਚਾਹੀਦਾ ਹੈ। ਕਈ ਵਾਰੀ ਐਦਾਂ ਹੈਗਾ ਕਿ ਚਾਰ ਪੰਜ ਸੌ ਕਿਲੋਮੀਟਰ ਦੂਰੋਂ ਬੰਦਾ ਫੋਨ ਕਰਦਾ ਕਿ ਭਾਜੀ ਕਿਸ਼ਤੀ ਹੈਗੀ ਆ। ਅਸਲ 'ਚ ਉਹਦੇ ਅੰਦਰ ਟੀਸ ਹੁੰਦੀ ਆ, ਦਰਦ ਹੁੰਦੀ, ਜਿਹੜਾ ਫਸਿਆ ਹੁੰਦਾ ਵਾ।
ਇਹ ਤੁਸੀਂ ਭੇਟਾਂ ਦੇ ਰਹੇ ਹੋ, ਸੇਵਾ ਕਰਦੇ ਪਏ ਹੋ?
ਨਹੀਂ ਨਹੀਂ, ਸੇਵਾ ਦੇਖੋ, ਸੇਵਾ ਤੇ ਯੋਗਦਾਨ ਹੁੰਦਾ ਵਾ ਕਿ ਆਪਣਾ ਫਰਜ਼ ਕੀ ਹੈਗਾ ਵਾ। ਜਦੋਂ ਆਪਣੇ ਘਰ ਦੇ ਘਰ ਦੇ ਬੱਚਿਆਂ ਨੂੰ ਦੇਖਦੇ ਹਾਂ ਆਪਾਂ ਜਾਂ ਆਂਢ ਗੁਆਂਢ ਨੂੰ ਦੇਖਦੇ ਹਾਂ ਕੋਈ ਡਿੱਗਾ ਹੈਗਾ, ਉਹ ਸੇਵਾ ਨੇ ਸੇਵਾ ਕਹਿ ਨਹੀਂ ਸਕਦੇ, ਉਹ ਆਪਣਾ ਫਰਜ਼ ਹੁੰਦਾ ਵਾ, ਅਖਲਾਕੀ ਫਰਜ਼ ਹੈ। ਜਿੱਦਾਂ ਨਾ ਸੜਕ 'ਤੇ ਵੀ ਕੋਈ ਪਿਆ ਹੁੰਦਾ ਬੰਦਾ, ਆਪਾਂ ਕਹਿੰਦੇ ਚੱਕ ਲਈਏ, ਉਹ ਫਰਜ਼ ਹੈਗੇ ਆਪਣੇ। ਇਹਦੇ ਵਿੱਚ ਦਸ ਕੁ ਟਨ ਤੱਕ ਮਟੀਰੀਅਲ ਲਿਜਾ ਸਕਦੇ ਹਾਂ। ਜੇ ਬਾਈ ਦੀ ਵੇ ਕਈ ਵਾਰੀ ਬੰਨ ਵੀ ਲਾਉਣਾ ਹੁੰਦਾ ਵਾ ਤੇ ਰੋਡ ਦੇ ਉੱਤੇ ਥਾਂ ਨਹੀਂ ਹੁੰਦੀ ਆ, ਪਰ ਨਾਲ ਦਰਿਆ ਵਗਦਾ ਹੁੰਦਾ, ਇਹਨੂੰ ਉਸ ਦਰਿਆ ਦੇ ਵਿੱਚ ਇਹਦੇ ਵਿੱਚ ਬੋਰੇ ਰੱਖ ਕੇ ਆਪਾਂ ਉਹਦੇ ਵਿੱਚ ਸੁੱਟ ਸਕਦੇ ਹਾਂ ਬੰਨ।
ਜੀ ਜੀ
ਇਹ ਕਿ ਇੱਕ ਮੈਂ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਅਨਨੈਸੈਸਰੀ ਸ਼ੌਂਕੀਆ ਤੌਰ ਤੇ ਕੋਈ ਕਿਸ਼ਤੀ ਨਾ ਲੈ ਜਾਵੇ। ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਕਿਸ਼ਤੀ ਤੇ ਟਰੈਕਟਰ ਦੇ ਵਿੱਚ ਫਰਕ ਹੁੰਦਾ ਵਾ, ਤੇ ਇਹ ਆ ਕਿ ਕਈ ਵਾਰੀ ਆਪਾਂ ਕੰਮ ਕਰਨ ਜਾਂਦੇ ਆ ਤਾਂ ਹਾਸੋਹੀਣੀ ਗੱਲ ਨਾ ਹੋ ਜਾਵੇ ਜਾਂ ਨੁਕਸਾਨ ਨਾ ਕਰਾ ਲਈਏ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin ਤੇ ਮੈਂ ਹਾਂ ਰਾਜੀਵ ਵਧਵਾ। ਇਸ ਸਮੇਂ ਅਸੀਂ ਖੜੇ ਹਾਂ ਰੇਲ ਕੋਚ ਫੈਕਟਰੀ ਦੇ ਬਿਲਕੁਲ ਸਾਹਮਣੇ। ਇਹ ਇੱਕ ਰੇਲ ਕੰਪੋਨੈਂਟ ਫੈਕਟਰੀ ਹੈ, ਹੰਸਪਾਲ ਕੋਚ ਫੈਕਟਰੀ ਇਸ ਦਾ ਨਾਮ ਹੈ। ਇਸ ਫੈਕਟਰੀ ਦੇ ਵਿੱਚ ਰੇਲਵੇ ਦੇ ਜਿਹੜੇ ਕੋਚ ਹੈ ਬਣਾਏ ਜਾਂਦੇ ਹਨ, ਯਾਨੀ ਰੇਲਵੇ ਦੇ ਪਾਰਟਸ ਬਣਾਏ ਜਾਂਦੇ ਹਨ। ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਦੀ ਇੱਕ ਬਹੁਤ ਹੀ ਵੱਡੀ ਫੈਕਟਰੀ ਹੈ। ਕੰਪੋਨੈਂਟ ਰੇਲਵੇ ਦੇ ਬਣਦੇ ਨੇ, ਇਹ ਵੀ ਦਿਖਾ ਦਿੰਦੇ ਆ ਤੁਹਾਨੂੰ ਕਿਸ ਤਰ੍ਹਾਂ ਦੇ ਕੰਪੋਨੈਂਟ ਬਣਦੇ ਨੇ। ਰੇਲਵੇ ਦੇ ਕੰਪੋਨੈਂਟਸ ਬਣਾਏ ਜਾਂਦੇ ਨੇ ਇੱਥੇ। ਲੇਕਿਨ ਇਸ ਸਮੇਂ ਜਿਹੜੀ ਘੜੀ ਹੈ ਪੰਜਾਬ ਦੇ ਵਿੱਚ ਆਪਦਾ ਦੀ ਘੜੀ ਹੈ। ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਆਏ ਹੋਏ ਨੇ। ਇਸ ਹੜ੍ਹਾਂ ਜਿਹੜੇ ਇਸ ਦੇ ਵਿੱਚ ਲੋਕਾਂ ਦੀ ਜਿਹੜੀ ਹੈਲਪ ਕਰਨ ਵਾਸਤੇ, ਮਦਦ ਕਰਨ ਵਾਸਤੇ ਹੰਸਪਾਲ ਕੋਚ ਫੈਕਟਰੀ ਵੱਲੋਂ ਵੀ ਹੱਥ ਵਧਾਇਆ ਗਿਆ ਹੈ। ਯਾਨੀ ਪੰਜਾਬੀ ਹਰ ਜਗ੍ਹਾ ਤੇ ਆਪਦਾ ਜਿੱਥੇ ਵੀ ਆਉਂਦੀ ਹੈ ਉੱਥੇ ਖੜੇ ਹੁੰਦੇ ਨੇ ਹੈਲਪ ਕਰਨ ਵਾਸਤੇ। ਇਹਨਾਂ ਨੇ ਜਿਹੜੀ ਹੈਲਪ ਕੀਤੀ ਹੈ, ਇਸ ਸਮੇਂ ਇੱਕ ਜਹਾਜ਼ ਬਣਾ ਰਹੇ ਨੇ, ਯਾਨੀ ਇੱਕ ਬੇੜਾ ਬਣਾਇਆ ਜਾ ਰਿਹਾ, ਵੱਡਾ ਬੇੜਾ ਰੈਸਕਿਊ ਕਰਨ ਵਾਸਤੇ। ਗੱਲਬਾਤ ਕਰਦੇ ਹਾਂ ਇੱਥੋਂ ਦੇ ਓਨਰ ਪ੍ਰਿਤਪਾਲ ਸਿੰਘ, ਸਰਦਾਰ ਪ੍ਰਿਤਪਾਲ ਸਿੰਘ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਪਿਆਰਿਓ, ਕੀ ਹਾਲ ਚਾਲ ਹੈ?
ਬਸ ਵਧੀਆ ਜੀ। ਅੱਛਾ ਭਾਜੀ, ਤੁਸੀਂ ਜਿਹੜੀ ਸੇਵਾ ਕਰਦੇ ਪਏ ਹੋ, ਕਿਸ ਤਰ੍ਹਾਂ ਦੀ ਸੇਵਾ ਕਰਦੇ, ਮੈਂ ਤੁਹਾਡੇ ਮੂੰਹੋਂ ਹੀ ਸੁਣਨਾ ਚਾਹੁੰਦਾ।
ਨਹੀਂ, ਇਹ ਸੇਵਾ ਨਹੀਂ, ਆਪਣਾ ਫਰਜ਼ ਹੈਗਾ ਵਾ। ਆਪਾਂ ਪੰਜਾਬ ਦਾ ਹੀ ਖਾਂਦੇ ਆ ਤੇ ਜੇ ਪੰਜਾਬ ਤੇ ਭੀੜ ਹੋਈ ਆ ਤਾਂ ਆਪਾਂ ਸਾਰਿਆਂ ਨੂੰ ਹੰਭਲਾ ਮਾਰਨਾ ਚਾਹੀਦਾ ਹੈਗਾ, ਕਿਉਂਕਿ ਇੰਡਸਟਰੀ ਵਾਲਿਆਂ ਨੂੰ ਹੰਭਲਾ ਮਾਰਨਾ ਚਾਹੀਦਾ। ਜਿਹੜਾ ਹੋਰ ਵੀ ਇੰਡਸਟਰੀ ਹੈਗੀ ਆ, ਉਹਨੂੰ ਇਸ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਵਾ। ਜਿੱਦਾਂ ਬਰਨਾਲਾ ਸਾਈਡ ਜਾਂ ਫਿਰੋਜ਼ਪਾਈ ਫਿਰੋਜ਼ਪੁਰ ਸਾਈਡ ਹੈਗੇ ਆ ਕਿ ਕਾਫੀ ਵੱਡੇ ਪਲਾਂਟ ਉੱਥੇ ਵੀ ਹੈਗੇ ਆ, ਉਹਨਾਂ ਨੂੰ ਵੀ ਆਪਣੇ ਤੌਰ 'ਤੇ ਹੰਭਲਾ ਮਾਰਨਾ ਚਾਹੀਦਾ ਹੈਗਾ। ਕਈ ਵਾਰੀ ਇੱਦਾਂ ਹੈਗਾ ਕਿ ਚਾਰ ਪੰਜ ਸੌ ਕਿਲੋਮੀਟਰ ਦੂਰੋਂ ਬੰਦਾ ਫੋਨ ਕਰਦਾ ਕਿ ਭਾਜੀ ਕਿਸ਼ਤੀ ਹੈਗੀ ਆ। ਅਸਲ 'ਚ ਉਹਦੇ ਅੰਦਰ ਟੀਸ ਹੁੰਦੀ ਆ, ਦਰਦ ਹੁੰਦੀ, ਜਿਹੜਾ ਫਸਿਆ ਹੁੰਦਾ ਵਾ।
ਜੀ ਜੀ।
ਅਤੇ ਉੱਥੋਂ ਦੇ ਮੇਨ ਸਾਡਾ ਮੈਸੇਜ ਹੈਗਾ ਕਿ ਉੱਥੋਂ ਦੇ ਇੰਡਸਟਰੀਲਿਸਟ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਇਹ ਉੱਦਮ ਕਰਨਾ ਚਾਹੀਦਾ। ਬਾਕੀ ਅਸੀਂ ਡਾਟਾ ਸਾਰਾ ਨੈੱਟ 'ਤੇ ਪਾਇਆ ਹੋਇਆ ਹੈਗਾ ਵਾ। ਇਹਦਾ ਕੋਈ ਡਿਜ਼ਾਈਨ ਕੁਛ ਵੀ ਚਾਹੀਦਾ ਵਾ, ਕਿਸ਼ਤੀਆਂ ਦਾ ਚਾਹੀਦਾ, ਅਸੀਂ ਓਪਨ ਕੀਤਾ ਹੋਇਆ ਕਿ ਜਿਹੜਾ ਮਰਜ਼ੀ ਬਣਾ ਸਕਦਾ ਵਾ।
ਮਤਲਬ ਇਹ ਤੁਸੀਂ ਭੇਟਾਂ ਦੇ ਰਹੇ ਹੋ, ਸੇਵਾ ਕਰਦੇ ਪਏ ਹੋ?
ਨਹੀਂ ਨਹੀਂ, ਸੇਵਾ ਦੇਖੋ, ਸੇਵਾ ਤੇ ਯੋਗਦਾਨ ਹੁੰਦਾ ਵਾ ਕਿ ਆਪਣਾ ਫਰਜ਼ ਕੀ ਹੈਗਾ ਵਾ। ਜਿੱਦਾਂ ਆਪਣੇ ਘਰ ਦੇ ਘਰ ਦੇ ਬੱਚਿਆਂ ਨੂੰ ਦੇਖਦੇ ਹਾਂ ਆਪਾਂ ਜਾਂ ਆਂਢ ਗੁਆਂਢ ਨੂੰ ਦੇਖਦੇ ਹਾਂ, ਕੋਈ ਡਿੱਗਾ ਹੈਗਾ, ਉਹ ਸੇਵਾ ਨੇ ਸੇਵਾ ਕਹਿ ਨਹੀਂ ਸਕਦੇ, ਉਹ ਆਪਣਾ ਫਰਜ਼ ਹੁੰਦਾ ਵਾ, ਅਖਲਾਕੀ ਫਰਜ਼ ਹੈ। ਜਿੱਦਾਂ ਨਾ ਸੜਕ 'ਤੇ ਵੀ ਕੋਈ ਪਿਆ ਹੁੰਦਾ ਬੰਦਾ, ਆਪਾਂ ਕਹਿੰਦੇ ਚੱਕ ਲਈਏ, ਉਹ ਫਰਜ਼ ਹੈਗੇ ਆਪਣੇ।
ਅੱਛਾ ਭਾਈ ਸਾਹਿਬ, ਇੱਕ ਗੱਲ ਦੱਸੋ, ਇਸ ਜਿਹੜਾ ਬੇੜਾ ਵੱਡਾ ਬਣਾਇਆ ਜਾ ਰਿਹਾ, ਇਹਨੂੰ ਰੈਸਕਿਊ ਬੇੜਾ ਵੀ ਕਹਿ ਸਕਦੇ ਆਪਾਂ?
ਹਾਂਜੀ, ਰੈਸਕਿਊ ਬੇੜਾ ਕਹਿ ਸਕਦੇ ਹਾਂ। ਜਿੱਦਾਂ ਆਪਾਂ ਫਸਟ ਏਡ ਕ ਦੇ ਦਈਦੀ ਆ, ਐਂਬੂਲੈਂਸ ਇੱਕਦਮ ਵਿੱਚ ਜਾਣਾ ਪੈਂਦਾ ਵਾ, ਡੰਗਰ ਕੱਢਣੇ ਪੈਂਦੇ ਹੈਗੇ ਆ ਬਿਲਕੁਲ ਤੇ ਵਿੱਚ, ਜਾਂ ਪਸ਼ੂ ਕੱਢਣੇ ਪੈਂਦੇ, ਮਾਲ ਧਨ ਹੁੰਦਾ ਵਾ, ਯਾਨੀ ਕਿ ਸਮਾਨ ਵੀ ਕਾਫੀ ਕੱਢ ਸਕਦੇ ਹਾਂ।
ਜੀ ਜੀ ਜੀ।
ਇਹਦੇ ਵਿੱਚ ਦਸ ਕੁ ਟਨ ਤੱਕ ਮਟੀਰੀਅਲ ਲਿਜਾ ਸਕਦੇ ਹਾਂ। ਜੇ ਬਾਈ ਦੀ ਵੇ ਕਈ ਵਾਰੀ ਬੰਨ੍ਹ ਵੀ ਲਾਉਣਾ ਹੁੰਦਾ ਵਾ ਤੇ ਰੋਡ ਦੇ ਉੱਤੇ ਥਾਂ ਨਹੀਂ ਹੁੰਦੀ ਆ, ਪਰ ਨਾਲ ਦਰਿਆ ਵਗਦਾ ਹੁੰਦਾ, ਇਹਨੂੰ ਉਸ ਦਰਿਆ ਦੇ ਵਿੱਚ ਇਹਦੇ ਵਿੱਚ ਬੋਰੇ ਰੱਖ ਕੇ ਆਪਾਂ ਉਹਦੇ ਵਿੱਚ ਸੁੱਟ ਸਕਦੇ ਹਾਂ ਬੰਨ੍ਹ ਦੇ।
ਜੀ ਜੀ। ਤੇ ਇਹ ਜਿਹੜਾ ਬੇੜਾ ਹੈ ਹੁਣ ਕਿੱਥੇ ਜਾ ਰਿਹਾ ਤੁਹਾਡੇ?
ਇਹ ਬੇੜਾ ਅਸੀਂ ਦੇਖਦੇ ਹਾਂ ਕਿਉਂਕਿ ਇੱਕ ਬਾਊਪੁਰ ਸੁਲਤਾਨਪੁਰ ਇਲਾਕੇ 'ਤੇ ਚੱਲ ਰਿਹਾ ਵਾ।
ਜੀ ਜੀ।
ਹੁਣ ਦੇਖਦੇ ਹਾਂ ਕਿ ਕਿੱਥੇ ਜ਼ਿਆਦਾ ਭੀੜ ਪਈ ਹੋਈ ਆ, ਉੱਥੇ ਆਪਾਂ ਜ਼ਰੂਰ ਲੈ ਕੇ ਜਾਵਾਂਗੇ। ਮੇਨ ਹੈਗਾ ਕਿ ਇਹ ਬੇੜੇ ਬੇੜੇ ਬਣਾਉਣੇ ਸੌਖੇ ਹੈਗੇ ਆ, ਕੋਈ ਗੱਲ ਨਹੀਂ, ਪਰ ਚਲਾਉਣੇ ਉਨੇ ਹੀ ਔਖੇ ਹੈਗੇ ਆ।
ਜੀ ਜੀ। ਜੀ ਜੀ। ਜੀ ਜੀ।
ਯਾਨੀ ਕਿ ਇਹਦੇ ਲਈ ਡਰਾਈਵਰ ਵੀ ਪਰਫੈਕਟ ਚਾਹੀਦਾ, ਕਿਉਂਕਿ ਜਿੱਦਾਂ ਪਰਮਜੀਤ ਸਿੰਘ ਹੈਗੇ ਆ ਉੱਥੇ ਬਾਊਪੁਰ, ਉਹ ਬੇੜੇ ਚਲਾਉਣ ਦੇ ਐਕਸਪਰਟ ਹੈਗੇ ਦੋਵੇਂ ਭਰਾ।
ਜੀ ਜੀ।
ਉਹਨਾਂ ਤੋਂ ਇੱਕ ਭਰਾ ਨੂੰ ਬੇਨਤੀ ਕਰਾਂਗੇ, ਨਾਲ ਜਾਣਗੇ ਜਿੱਥੇ ਵੀ ਜਾਣਗੇ ਉਹਨਾਂ ਨੇ ਕਿਹਾ।
ਇਸ ਤੋਂ ਇਲਾਵਾ ਹੁਣ ਜਿੱਦਾਂ ਪੰਜਾਬ ਦੇ ਵਿੱਚ ਹੋਰ ਵੀ ਜਗ੍ਹਾ ਤੇ ਆਪਦਾ ਆਈਆਂ ਹੋਈਆਂ ਨੇ, ਬਾੜ੍ਹ ਆਈ ਹੋਈ ਹੈ, ਡੇਰਾ ਬਾਬਾ ਨਾਨਕ ਹੈ, ਅਜਨਾਲਾ ਹੈ, ਹੋਰ ਵੀ ਕਈ ਇਲਾਕੇ ਨੇ, ਉੱਥੇ ਵੀ ਤੁਹਾਡੀਆਂ ਹੁਣ ਜੋ ਕਿਸ਼ਤੀਆਂ ਜਾਂ ਕੁਝ ਬੇੜੇ ਭੇਜੋਗੇ ਤੁਸੀਂ?
ਡੇਰਾ ਬਾਬਾ ਨਾਨਕ ਦਾ ਤਾਂ ਨਹੀਂ ਪਤਾ, ਪਰ ਅਜਨਾਲੇ ਸਾਈਡ ਕਹਿੰਦੇ ਕਿ ਪਾਣੀ ਉੱਤਰ ਚੁੱਕਾ ਵਾ, ਪਰ ਇੱਧਰ ਹਜੇ ਜ਼ੋਰ ਹੈਗਾ ਹਰੀਕੇ ਪੱਤਣ ਨਾਲ।
ਜੀ ਜੀ।
ਸਾਨੂੰ ਕਾਫੀ ਫੋਨ ਆ ਰਹੇ ਹੈਗੇ ਆ, ਪਰ ਅਸੀਂ ਕੋਸ਼ਿਸ਼ ਕਰ ਰਹੇ ਕਿ ਅਸੀਂ ਉਹਨਾਂ ਦੇ ਆਸ 'ਤੇ ਖਰੇ ਉਤਰੀਏ।
ਜੀ ਜੀ। ਠੀਕ। ਇਸ ਇਸ ਬੇੜੇ ਤੇ ਕਿੰਨੇ ਕੁ ਬੰਦੇ ਲੱਗੇ ਹੋਏ ਤੇ ਕਿੰਨੇ ਦਿਨ ਹੋ ਗਏ ਨੇ ਇਹ ਬੇੜੇ ਨੂੰ ਬਣਾਉਂਦੇ ਨੂੰ?
ਇਹ ਤਿੰਨ ਕੁ ਦਿਨ ਹੋ ਗਏ ਆ, ਚਾਰ ਕੁ ਦਿਨ ਚ ਕਰ ਦੇਣ ਲੱਗੇ ਬੇੜਾ ਤਿਆਰ ਅਸੀਂ।
ਮਤਲਬ ਚਾਰ ਦਿਨਾਂ 'ਚ ਬੇੜਾ ਤਿਆਰ ਕਰ ਦੋਗੇ। ਤੇ ਕਿੰਨੀਆਂ ਕੁ ਕਿਸ਼ਤੀਆਂ ਹੋਰ ਤਿਆਰ ਕੀਤੀਆਂ ਤੁਸੀਂ?
ਹਾਂ, ਕਿਸ਼ਤੀਆਂ ਅਸੀਂ ਚਾਲੀ ਕੁ ਤਿਆਰ ਹੋਈਆਂ ਹਜੇ, ਵਿੱਚੋਂ ਵੀਹ ਪੱਚੀ ਲੈ ਵੀ ਗਏ ਹੈਗੇ ਲੋਕ। ਬਾਕੀ ਹੋਈ ਜਾ ਰਹੀਆਂ, ਜਿੰਨਾ ਕੁ ਹੋਊਗਾ ਅਸੀਂ ਜ਼ੋਰ ਲਾਵਾਂਗੇ ਜੀ।
ਉਹ ਤਾਂ ਕਿਹੜੇ ਕਿਹੜੇ ਏਰੀਏ 'ਚ ਜਾ ਰਹੀਆਂ ਤੁਹਾਡੀਆਂ ਕਿਸ਼ਤੀਆਂ ਦੇ ਬੇੜੇ?
ਇਹ ਮੰਡ ਏਰੀਏ ਦੇ ਵਿੱਚ ਫਿਰੋਜ਼ਪੁਰ ਸਾਈਡ ਲੈ ਕੇ ਜਾ ਰਹੇ ਆ, ਕੁਛ ਨਾਲੇ ਵਾਲੇ ਵੀ ਲੈ ਕੇ ਗਏ ਸੱਜਣ, ਯਾਨੀ ਕਿ ਜਿਹੜੇ ਜਿਹਨੂੰ ਲੋੜ ਹੈਗੀ ਲੈ ਜਾਂਦਾ ਹੈਗਾ। ਮੇਨ ਇਹ ਹੈਗਾ ਕਿ ਇੱਕ ਮੈਂ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਅਨਨਸੈਸਰੀ ਸ਼ੌਂਕੀਆ ਤੌਰ ਤੇ ਕੋਈ ਕਿਸ਼ਤੀ ਨਾ ਲੈ ਜਾਵੇ।
ਜੀ ਜੀ।
ਤੇ ਦੂਜਾ, ਪਿੰਡਾਂ ਦੇ ਵਿੱਚ ਬੱਚੇ ਹੁੰਦੇ ਜਿੱਦਾਂ ਖੇਡਦੇ ਆ, ਟਰੈਕਟਰਾਂ ਦੇ ਵਿੱਚ ਖੇਡਾਂ ਖੇਡਦੇ ਹੈਗੇ, ਚਲੋ ਖੈਰ ਉਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੈਗਾ ਕਿ ਯੂਥ ਜੇ ਆਪਣੇ ਇੱਕ ਇਹ ਯੂਥ ਨਾ ਹੋਵੇ ਤਾਂ ਬੰਨ ਵੀ ਨਾ ਵੱਜਣ।
ਜੀ ਜੀ।
ਪਰ ਫਿਰ ਵੀ ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਕਿਸ਼ਤੀ ਤੇ ਟਰੈਕਟਰ ਦੇ ਵਿੱਚ ਫਰਕ ਹੁੰਦਾ ਵਾ, ਤੇ ਇਹ ਆ ਕਿ ਕਈ ਵਾਰੀ ਆਪਾਂ ਕੰਮ ਕਰਨ ਜਾਂਦੇ ਆ ਤਾਂ ਹਾਸੋਹੀਣੀ ਗੱਲ ਨਾ ਹੋ ਜਾਵੇ ਜਾਂ ਨੁਕਸਾਨ ਨਾ ਕਰਾ ਲਈਏ। ਪਿੰਡ ਦਾ ਸਿਆਣੇ ਬੰਦੇ ਨਾਲ ਲੈ ਕੇ ਹੀ ਤੁਰਨਾ ਚਾਹੀਦਾ ਤੇ ਸਿਆਣੇ ਬੰਦਿਆਂ ਦੇ ਹੱਥ ਦੇ ਵਿੱਚ ਹੀ ਇਹਦੇ ਚਾਰਜ ਹੋਣਾ ਚਾਹੀਦਾ। ਕਿ
ਤੇ ਭਾਈ ਸਾਹਿਬ, ਤੁਸੀਂ ਇੱਕ ਵਾਰ ਪੂਰਾ ਆਪਣਾ ਐਡਰੈਸ ਤੇ ਫੋਨ ਨੰਬਰ ਦੱਸੋਗੇ, ਕਿੱਥੇ ਤੁਹਾਨੂੰ ਕੰਟੈਕਟ ਕੀਤਾ ਜਾ ਸਕਦਾ ਕਿਸ਼ਤੀਆਂ ਦਾ?
ਫੋਨ ਨੰਬਰ ਤਾਂ ਚਲੋ ਕੰਟੈਕਟ ਤੇ ਮੈਂ ਤੁਹਾਨੂੰ ਦੇ ਦੇਣਾ, ਬੱਚੇ ਤੁਹਾਨੂੰ ਦੇ ਦੇਣਗੇ ਕੰਟੈਕਟ।
ਜੀ ਜੀ।
ਤੇ ਆਪਣਾ ਰੇਲ ਕੋਚ ਫੈਕਟਰੀ ਦੇ ਸਾਹਮਣੇ ਪਲਾਂਟ ਹੈਗਾ ਜੀ, ਰੇਲ ਕੋਚ ਫੈਕਟਰੀ ਮਸ਼ਹੂਰ ਹੈਗੀ ਹੈ ਕਪੂਰਥਲੇ ਦੇ ਵਿੱਚ।
ਬਿਲਕੁਲ। ਕੀ ਨਾਮ ਕੀ ਸਰ, ਪੂਰਾ ਪੂਰਾ ਨਾਮ ਕੀ ਪੂਰਾ?
Hanspal coach product.
Hanspal coach product ਤੁਹਾਡੀ ਫੈਕਟਰੀ ਦਾ ਨਾਮ ਹੈ।
ਹਾਂਜੀ ਹਾਂਜੀ
ਤੇ ਇੱਥੇ ਜਿਹੜੇ ਜ਼ਰੂਰਤਮੰਦ ਲੋਕ ਹੈ, ਇੱਥੋਂ ਬੇੜੀਆਂ ਜਾਂ ਉਹਦੇ ਵਾਸਤੇ ਜਹਾਜ਼ ਜਿੰਨੇ ਬੇੜੇ ਰੂਪੀ ਵਾਸਤੇ ਇੱਥੇ ਅਪਰੋਚ ਕਰ ਸਕਦੇ ਨੇ ਤੁਹਾਡੇ ਨਾਲ?
ਹਾਂਜੀ ਹਾਂਜੀ ਕਰਦੇ ਆ ਅਪਰੋਚ, ਯਾਨੀ ਕਿ
ਅਪਰੋਚ ਕਰਨ ਤੁਹਾਨੂੰ ਜਾਂ ਹੋਰ ਜਿੰਨਾ ਲੋੜ ਹੈ, ਪਰ ਲੋੜਮੰਦ ਜ਼ਰੂਰਤਮੰਦ ਬੰਦੇ ਤੁਸੀਂ।
ਜ਼ਰੂਰਤਮੰਦ ਹੀ ਕਰਨਾ ਚਾਹੀਦਾ ਯਾਨੀ ਕਿ ਪਹਿ- ਤੇ ਦੂਜੀ ਆ ਕਿ ਕਈ ਵਾਰੀ ਕਿਸ਼ਤੀਆਂ ਦੀ ਲੋੜ ਵੀ ਨਹੀਂ ਹੁੰਦੀ ਆ।
ਜੀ ਜੀ।
ਪਿੰਡਾਂ ਥਾਵਾਂ ਦੇ ਵਿੱਚ ਜਿੱਦਾਂ ਅਸੀਂ ਕਈ ਸਾਡੇ ਨਾਲ ਐਕਸਪੀਰੀਅੰਸ ਹੋਇਆ ਵਾ ਕਿ ਜਿਹੜੇ ਦਰਿਆਵਾਂ ਦੇ ਵਿੱਚ ਹੈਗੇ ਆ, ਉਹਨਾਂ ਦੇ ਲੋਕਾਂ ਦੇ ਵਿੱਚ ਇੱਕ ਮੈਂਟੈਲਿਟੀ ਹੁੰਦੀ ਹੈ ਕਿ ਜੇ ਮੇਰੇ ਘਰ ਕਿਸ਼ਤੀ ਟਰੈਕਟਰ ਖੜਾ ਤਾਂ ਤੇ ਜਾਂ ਉਹਦੇ ਘਰ ਟਰੈਕਟਰ ਖੜਾ ਤਾਂ ਮੈਂ ਵੱਡਾ ਲਿਆ ਕੇ ਖੜਾ। ਹੁਣ ਐਦਾਂ ਦੀ ਹਾਲਤ ਆ ਕਿ ਯਾਰ ਉਹਨੇ ਕਿਸ਼ਤੀ ਰੱਖੀ ਆ ਤਾਂ ਮੈਂ ਵੀ ਕਿਸ਼ਤੀ ਲਿਆਵਾਂ, ਪਰ ਪਿੰਡ ਦੇ ਵਿੱਚ ਦੋ ਕਿਸ਼ਤੀਆਂ ਤਿੰਨ ਬਹੁਤ ਹੁੰਦੀਆਂ ਵਾ।
ਜੀ ਜੀ।
ਜਾਂ ਕਿ ਪਿੰਡ ਦੇ ਵਿੱਚ ਜੇ ਦੋ ਸੌ ਵਸੋਂ ਦੇ ਡੇਰਿਆਂ ਦੇ ਵਿੱਚ ਹੈਗੀ ਆ, ਸੌ ਵਧੀਆ ਹੈਗੀ ਆ, ਤਾਂ ਉਹਦੇ ਦੋ ਤਿੰਨ ਕਿਸ਼ਤੀਆਂ ਬਹੁਤ ਹੁੰਦੀਆਂ ਹਨ। ਪਰ ਉਹ ਯਾਨੀ ਕਿ ਨਾ ਅਨਨਸੈਸਰੀ ਸਾਨੂੰ ਯਾਨੀ ਕਿ ਫੋਨ ਨਾ ਕਰਿਆ ਕਰਨ ਕਿ ਅਸੀਂ ਵੀ ਡਿਸਟਰਬ ਹੁੰਦੇ ਆ। ਪਰ ਅਸੀਂ ਅੱਜ ਕੱਲ੍ਹ ਫੋਨ ਨੰਬਰ ਪਾ ਦਿੱਤੇ ਹੈਗੇ ਆ, ਅੱਜ ਵੀ ਪਾ ਦੇਣੇ ਹੈਗੇ ਆ ਨੈੱਟ ਦੇ ਉੱਤੇ ਕਿ ਇੱਥੇ ਸੰਪਰਕ ਕਰ ਸਕਦੇ ਆ।
ਠੀਕ ਹੈ। ਤੁਸੀਂ ਵੇਖਿਆ ਕਿਸ ਤਰ੍ਹਾਂ ਇੱਥੇ ਭਾਈ ਪ੍ਰਿਤਪਾਲ ਸਿੰਘ ਤੇ ਉਹਨਾਂ ਦੀ ਪੂਰੀ ਟੀਮ ਇੱਥੇ ਲੱਗੀ ਹੋਈ ਹੈ ਇਸ ਵੇਲੇ ਬੇੜੇ ਬਣਾਉਣ ਦੇ ਵਿੱਚ, ਤੇ ਇਸ ਤੋਂ ਇਲਾਵਾ ਜਿਹੜੀਆਂ ਕਿਸ਼ਤੀਆਂ ਬਣਦੀਆਂ ਪਈਆਂ ਨੇ, ਇਹ ਸੇਵਾ ਕਰਦੇ ਪਏ ਨੇ। ਪਿੰਡਾਂ ਦੇ ਵਿੱਚ ਜਿੱਥੇ ਹੜ੍ਹ ਆਏ ਹੋਏ ਨੇ, ਉੱਥੇ ਕਿਸ਼ਤੀਆਂ ਭੇਜਦੇ ਪਏ ਨੇ। ਭੇਟਾ ਸਰੂਪ ਇਹਨਾਂ ਨੂੰ ਯਾਨੀ ਕਿ ਭੇਜਿਆ ਜਾ ਰਿਹਾ ਹੈ ਗੁਰੂ ਮਹਾਰਾਜ ਦੇ ਹੁਕਮਾਂ ਦੇ ਅਨੁਸਾਰ। ਇਹ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ, ਜਿੱਦਾਂ ਭਾਈ ਪ੍ਰਿਤਪਾਲ ਸਿੰਘ ਹੋਰਾਂ ਨੇ ਦੱਸਿਆ ਹੈ ਕਿ ਇਹ ਸੇਵਾ ਜਿਹੜੀ ਹੈ ਗੁਰੂ ਮਹਾਰਾਜ ਦੇ ਹੁਕਮਾਂ ਦੇ ਅਨੁਸਾਰ ਕੀਤੀ।
ਨਹੀਂ, ਇਹ ਇਹ ਸਾਰੀ ਸੰਗਤ ਲੱਗੀ ਹੋਈ ਆ, ਬੱਚੇ ਲੱਗੇ ਹੋਏ ਆ, ਸਾਡੇ ਇਕੱਲਿਆਂ ਦੀ ਸੇਵਾ ਨਹੀਂ ਹੈਗੀ ਆ, ਇਹ ਸੰਗਤ ਦੇ ਉੱਦਮ ਨਾਲ ਹੀ ਚੱਲ ਰਿਹਾ ਕੰਮ, ਤੁਹਾਡੇ ਵਰਗੇ ਵੀਰਾਂ ਦੀ ਹੱਲਾਸ਼ੇਰੀ ਨਾਲ ਚੱਲ ਰਿਹਾ।
ਜੀ ਜੀ
ਤੁਸੀਂ ਵੀ ਸੇਵਾਦਾਰ ਹੀ ਹੈਗੇ ਆ, ਯਾਨੀ ਕਿ ਇੰਨਾ ਕਰ ਰਹੇ ਆ ਨਾ।
ਜੀ ਜੀ ਜੀ। ਸੋ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਇੱਥੇ ਕਿੰਨੇ ਜਣੇ ਲੱਗੇ ਹੋਏ ਨੇ ਇੱਕ ਬੇੜਾ ਬਣਾਉਣ ਦੇ ਵਿੱਚ। ਇਹ ਰੈਸਕਿਊ ਬੇੜਾ ਹੈ ਜਿਹੜਾ ਕਿ ਅਲੱਗ-ਅਲੱਗ ਥਾਵਾਂ ਤੇ ਭੇਜਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਇੱਕ ਬੇੜਾ ਭੇਜਿਆ ਜਾ ਚੁੱਕਾ ਹੈ ਬਾਊਪੁਰ ਪਿੰਡ ਦੇ ਵਿੱਚ, ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਇਲਾਕੇ ਹਨ ਜਿੱਥੇ ਜ਼ਰੂਰਤ ਹਨ, ਉਹ ਬੇੜਾ ਇਹ ਬੇੜਾ ਉੱਥੇ ਪਹੁੰ- ਪਹੁੰਚਾਇਆ ਜਾਏਗਾ। ਲੇਕਿਨ ਜਿਸ ਤਰ੍ਹਾਂ ਕਿ ਭਾਈ ਪ੍ਰਿਤਪਾਲ ਹੋਰਾਂ ਨੇ ਦੱਸਿਆ ਕਿ ਆਮ ਜਿਹੜੇ ਲੋਕ ਨੇ, ਕੁਝ ਲੋਕ ਵੈਸੇ ਹੀ ਫੋਨ ਕਰ ਦਿੰਦੇ ਨੇ ਕਿ ਉਹਨਾਂ ਨੂੰ ਬੇੜੇ ਦੀ ਜ਼ਰੂਰਤ ਹੈ ਜਾਂ ਕਿਸ਼ਤੀ ਦੀ ਜ਼ਰੂਰਤ ਹੈ, ਉਹ ਇਸ ਤਰ੍ਹਾਂ ਦੇ ਫੋਨ ਨਾ ਕਰਨ, ਕਿਉਂਕਿ ਅਨਸੈਸਰਲੀ ਜਿਨ੍ਹਾਂ ਨੂੰ ਲੋੜ ਹੈ ਉਹ ਲੋਕ ਇਸ ਸੇਵਾ ਤੋਂ ਵਾਂਝੇ ਰਹਿ ਸਕਦੇ ਹਨ। ਸੋ ਗੁਜ਼ਾਰਿਸ਼ ਇਹਨਾਂ ਨੇ ਕੀਤੀ ਹੈ ਕਿ ਜਿਨ੍ਹਾਂ ਨੂੰ ਕਿਸ਼ਤੀਆਂ ਦੀ ਲੋੜ ਹੈ, ਜਿਨ੍ਹਾਂ ਨੂੰ ਬੇੜੇ ਦੀ ਲੋੜ ਹੈ, ਉਹ ਇੱਥੇ ਅਪਰੋਚ ਕਰ ਸਕਦੇ ਹਨ, ਲੇਕਿਨ ਜ਼ਰੂਰਤਮੰਦ ਲੋਕ ਹੀ ਅਪਰੋਚ ਕਰਨ। ਪਿੰਡ ਦੇ ਵਾਸੀਆਂ ਨੂੰ, ਇੱਥੇ ਆਸ-ਪਾਸ ਦੇ ਪਿੰਡਾਂ ਨੂੰ, ਪਲੱਸ ਗੱਲ ਕੀਤੀ ਜਾਵੇ ਹੜ੍ਹ ਪੀੜਿਤ ਇਲਾਕਿਆਂ ਦੇ ਵਿੱਚ ਜਿੰਨੇ ਵੀ ਲੋਕ ਇਸ ਵੇਲੇ ਰੈਸਕਿਊ ਵਾਸਤੇ ਅਪਰੋਚ ਕਰਦੇ ਪਏ ਨੇ, ਉਹ ਇੱਥੇ ਅਪਰੋਚ ਕਰ ਸਕਦੇ ਆ। ਅੱਛਾ ਭਾਈ ਸਾਹਿਬ, ਤੁਸੀਂ ਕਹਿਣਾ ਚਾਹੁੰਦੇ?
ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਆਪਣੇ ਇਲਾਕੇ ਦੇ ਮੋਹਤਬਰ ਸੱਜਣ ਆ ਨਾ, ਉਹੋ ਹੀ ਫੋਨ ਕਰਿਆ ਕਰਨ। ਕਿ ਜਿੱਦਾਂ ਪਿੰਡ ਦੇ ਵਿੱਚ ਸਰਪੰਚ ਹੁੰਦੇ ਆ ਜਾਂ ਲੰਬੜਦਾਰ ਹੁੰਦੇ ਆ, ਯਾਨੀ ਕਿ ਜਿਹੜੀ ਜ਼ਿੰਮੇਵਾਰੀ ਹੋਵੇ, ਯਾਨੀ ਕਿ ਇੱਕ ਪਿੰਡ ਦੇ ਵਿੱਚੋਂ ਦਸ ਦਸ ਵੀਹ ਵੀਹ ਫੋਨ ਆ ਜਾਣੇ, ਉਹ ਗੱਲ ਬਣਦੀ ਨਹੀਂ ਹੈਗੀ ਆ।
ਜੀ ਜੀ ਠੀਕ ਹੈ,
ਅਸੀਂ ਹਾਜ਼ਰ ਹੈਗੇ ਆ, ਅਸੀਂ ਜ਼ੋਰ ਜਿੰਨੀ ਵਾਹ ਲੱਗਦੀ ਲਾਵਾਂਗੇ, ਬਿਲਕੁਲ ਲਾਵਾਂਗੇ, ਇਹ ਨਹੀਂ ਗੱਲ ਹੈਗੀ ਆ।
ਠੀਕ ਹੈ, ਠੀਕ ਹੈ,
ਤੇ ਪਰ ਇੱਕ ਉਹੀ ਗੱਲ ਤੁਹਾਡੇ ਕਹਿਣ ਦਾ ਕਿ ਜਿਹਨੂੰ ਜ਼ਰੂਰਤ ਆ ਉਹ ਵਾਂਝਾ ਨਾ ਰਹਿ ਜਾਵੇ।
ਠੀਕ ਹੈ, ਠੀਕ ਹੈ।
ਹਾਂਜੀ।
ਤੁਸੀਂ ਵੇਖਿਆ ਕਿਸ ਤਰ੍ਹਾਂ ਇੱਥੇ ਉਹਨੂੰ ਗੁਜ਼ਾਰਿਸ਼ ਕੀਤੀ ਹੈ ਭਾਈ ਪ੍ਰਿਤਪਾਲ ਹੋਰਾਂ ਨੇ ਕਿ ਪਿੰਡ ਦੇ ਮੋਹਤਬਰ ਲੋਕ, ਯਾਨੀ ਜਿਹੜੇ ਰਿਸਪੌਂਸੀਬਲ ਲੋਕ ਹਨ, ਉਹੀ ਫੋਨ ਕਰਨ ਤੇ ਉਹਨਾਂ ਦੇ ਫੋਨ ਵੀ ਚੁੱਕੇ ਜਾਣਗੇ, ਗੌਰ ਕੀਤਾ ਜਾਏਗਾ। ਇੱਕ ਪਾਸੇ ਜਿੱਥੇ ਸਰਕਾਰ ਆਪਣੇ ਉਦਮ ਕਰਦੀ ਪਈ ਹੈ, ਸਰਕਾਰ ਵੱਲੋਂ ਕਾਫੀ ਜ਼ੋਰ ਲਾਇਆ ਜਾ ਰਿਹਾ ਹੈ ਕਿ ਹੜ੍ਹਾਂ ਤੇ ਕਾਬੂ ਪਾਇਆ ਜਾ ਸਕੇ, ਦੂਜੇ ਪਾਸੇ ਹੁਣ ਸੰਗਤਾਂ ਵੀ ਅੱਗੇ ਆਪਣਾ ਕਦਮ ਵਧਾ ਰਹੀਆਂ ਨੇ। ਦੂਜੇ ਪਾਸੇ ਅਪੀਲ ਕੀਤੀ ਹੈ ਇਹਨਾਂ ਨੇ ਕਿ ਹੋਰ ਵੀ ਇੰਡਸਟਰੀਲਿਸਟ ਅੱਗੇ ਆਉਣ ਤੇ ਇੱਦਾਂ ਦੇ ਉਦਮ ਕਰਨ ਤਾਂ ਕਿ ਜਿਹੜੇ ਪਿੰਡ ਵਾਸੀ ਇਸ ਸਮੇਂ ਮੁਸੀਬਤ ਦੇ ਵਿੱਚ ਫਸੇ ਹਨ, ਉਹਨਾਂ ਨੂੰ ਮੁਸੀਬਤ ਚੋਂ ਕੱਢਿਆ ਜਾ ਸਕੇ। ਕੈਮਰਾ ਪਰਸਨ ਮੁਨੀਸ ਨਾਰਾ ਜੀ ਬਾਦਵਾ।